24,311 ਏਕੜ ਜ਼ਮੀਨ ਆ ਜਿਹੜੀ ਉਹ ਪੰਜਾਬ ਦੀ ਐਕੁਆਇਰ ਕਰਨ ਜਾ ਰਹੇ, ਜਿਹੜਾ ਕਿ ਬਿਲਕੁਲ ਖੇਤੀ ਵਾਲਾ। ਚੰਡੀਗੜ੍ਹ ਮੋਹਾਲੀ ਇਹਨਾਂ ਨੇ ਉਜਾੜ ਕੇ ਉੱਥੇ ਫਲੈਟ ਬਣਾਏ ਆ, ਉੱਥੋਂ ਦੀ ਜ਼ਮੀਨ ਨੂੰ ਐਕੁਆਇਰ ਕੀਤਾ। ਅੱਜ ਜਿਹੜੇ ਉੱਥੇ ਖੇਤੀ ਕਰਦੇ ਸੀ, ਨੇੜੇ ਨੇੜੇ ਦੇ ਪਿੰਡ ਸੀ ਸਾਰੇ, ਉਹ 85% ਲੋਕ ਅੱਜ ਦਿਹਾੜੀ ਕਰਦੇ ਆ। 10 ਕਰੋੜ ਨੂੰ ਛੱਡੋ, ਜੇ ਤੁਹਾਨੂੰ ਕਹਿਣਗੇ ਨਾ ਟਰੱਕ ਭਰ ਕੇ ਪੈਸਿਆਂ ਦਾ ਲੈਣਾ ਤੇ ਟਰੱਕ ਵੀ ਤੁਹਾਨੂੰ ਮਿਲ ਜੂਗਾ। ਉਹ ਪੰਜਾਬ ਦਾ ਹਰ ਕੋਨਾ ਖਰੀਦਣਾ ਚਾਹੁੰਦਾ, ਕੀਮਤ ਚਾਹੇ ਕੋਈ ਵੀ। ਮੇਰੀ ਤੇ ਜ਼ਮੀਨ ਮੇਰੀ ਮਾਂ ਵਾ। ਹੁਣ ਰੇਲ ਲਾਈਨ ਆ ਰਹੀ ਆ ਨਵੀਂ, ਉਹਦੇ ਨਾਲ ਨਾਲ ਮੈਟਰੋ ਦਾ ਖਸਰਾ ਵੀ ਮੈਟਰੋ ਲਈ ਜ਼ਮੀਨ ਬਚਣੀ ਕਿੱਥੇ ਆ? ਕਿਸੇ ਨਾ ਕਿਸੇ ਤਰੀਕੇ ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਦੀ ਅੱਖ 'ਚ ਅਸੀਂ ਰੜਕਦੇ ਆ। ਜਿਵੇਂ ਸਾਡੇ ਨੌਜਵਾਨਾਂ ਨੂੰ ਨਸ਼ੇ ਤੇ ਲਾਤਾ, ਸਾਡੇ ਬਾਹਰ ਜਾਣ ਦੇ ਰਸਤੇ ਖੋਲ੍ਹਤੇ, ਸਾਡਾ ਪੰਜਾਬ ਖਾਲੀ ਹੋ ਗਿਆ, ਅੱਜ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ। ਸਾਨੂੰ ਉਜਾੜ ਕੇ ਬਿਲਕੁਲ ਸਾਨੂੰ ਬੇਕਾਰ ਕੀਤਾ ਜਾ ਰਿਹਾ। ਕਿੱਲੇ ਦੇ ਪਰਸੈਂਟੇਜ ਦੇ ਹਿਸਾਬ ਨਾਲ ਪਲਾਟ ਦੇਣਗੇ ਜਾਂ ਤੁਹਾਨੂੰ ਐਸਸੀਓ ਦੇਣਗੇ, ਕੀ ਕਰਾਂਗੇ ਉਸ ਐਸਸੀਓ ਦਾ, ਕੀ ਕਰਾਂਗੇ ਉਸ ਪਲਾਟ ਦਾ ਅਸੀਂ? ਵੀ ਉਹ 1200 ਗਜ ਦੀ ਕੀਮਤ ਚਾਹੇ 10 ਕਰੋੜ ਹੋ ਜਾਵੇ, ਉਹ 10 ਕਰੋੜ ਨੂੰ ਲੈ ਕੇ ਜਾਵਾਂਗੇ ਕਿੱਥੇ ਅਸੀਂ? ਹਰ ਪ੍ਰੋਜੈਕਟ ਉਹ ਪੰਜਾਬ ਵੱਲ ਨੂੰ ਕਿਉਂ ਲੈ ਕੇ ਆ ਰਿਹਾ? ਔਰ ਇਸ ਟਾਈਮ ਜਿਹੜੀ ਸਰਕਾਰ ਉਹ ਭਗਵੰਤ ਮਾਨ ਨਹੀਂ ਚਲਾ ਰਿਹਾ, ਉਹਨੂੰ ਚਲਾ ਰਿਹਾ ਕੇਜਰੀਵਾਲ, ਉਹਨੂੰ ਚਲਾ ਰਿਹਾ ਮਨੀਸ਼ ਸਿਸੋਦੀਆ, ਉਹਨੂੰ ਚਲਾ ਰਿਹਾ ਰਾਘਵ ਚੱਢਾ। ਇਹ ਸਾਰਾ ਲੈ ਕੇ ਜਾਣਾ ਚਾਹੁੰਦੇ ਆ। ਦਿੱਲੀ ਇਹਨਾਂ ਨੇ ਲੁੱਟ ਲਈ ਆ, ਅੱਜ ਦਿੱਲੀ ਚੋਂ ਵਿਹਲੇ ਕਰਕੇ ਪੰਜਾਬ ਵੱਲ ਨੂੰ ਕੱਢਤੇ ਆ। ਹੁਣ ਇਹ ਪੰਜਾਬ ਨੂੰ ਲੁੱਟ ਕੇ ਕਿਸੇ ਨਾ ਕਿਸੇ ਹੋਰ ਬੰਨੇ ਨਿਕਲਣਗੇ।
ਹੁਣ ਤੁਹਾਡੇ ਵਿਚਾਰ ਨੇ ਵੀ ਤੁਸੀਂ ਪੂਰੀ ਤਰ੍ਹਾਂ ਇਸ ਕੰਮ ਦੇ ਖਿਲਾਫ ਹੋ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ, ਪਰ ਕਈ ਲੋਕ ਐਸੇ ਨੇ, ਉਹਨਾਂ ਦੇ ਵਿਚਾਰ ਵੀ ਅਸੀਂ ਸੁਣੇ, ਪਰ ਉਹ ਕਹਿੰਦੇ ਨੇ ਇਹ ਕੰਮ ਸਹੀ ਹੋ ਰਿਹਾ, ਇਹ ਕੰਮ ਜੇ ਪਿੰਡਾਂ ਦੀ ਡਿਵੈਲਪਮੈਂਟ ਹੋਊਗੀ ਤਾਂ ਸਾਡਾ ਰਹਿਣ ਸਹਿਣ ਵਧੀਆ ਹੋਊਗਾ, ਸਾਡੇ ਬੱਚਿਆਂ ਦਾ ਰਹਿਣ ਸਹਿਣ ਵਧੀਆ ਹੋਊਗਾ, ਸਾਡੀਆਂ ਕੀਮਤਾਂ ਵਧਣਗੀਆਂ।
ਜਿਹੜੇ ਮੇਰੇ ਭਰਾ ਇਹੋ ਜਿਹੀਆਂ ਉਦਾਹਰਨਾਂ ਦਿੰਦੇ ਆ, ਸਾਰਾ ਰਾਜਗੁਰੂ ਨਗਰ ਖਾਲੀ ਪਿਆ, ਆਹ ਵਧੀਆ ਏਰੀਏ ਖਾਲੀ ਪਿਆ, ਤੁਸੀਂ ਪਿੰਡ ਨਹੀਂ ਰਹਿਣਾ ਚਾਹੁੰਦੇ ਸ਼ਹਿਰ ਦੇ ਲੈ ਲਓ ਕੋਠੀ। ਜਿੱਦਣ ਭਗਵੰਤ ਮਾਨ ਦਾਖਲ ਹੁੰਦਾ ਹਸਪਤਾਲ 'ਚ, ਉਦਣ ਹੀ ਇਹਦਾ ਪੱਤਾ ਸਾਫ਼ ਸੀ। ਰੌਲਾ ਸਾਡਾ ਸੈਂਟਰ ਸਰਕਾਰ ਨਾਲ, ਮੰਗਾਂ ਸਾਡੀਆਂ ਸੈਂਟਰ ਸਰਕਾਰ ਨਾਲ, ਮੀਟਿੰਗਾਂ ਸਾਡੇ ਨਾਲ ਸੈਂਟਰ ਸਰਕਾਰ ਕਰ ਰਹੀ ਹੈ, ਕੁੱਟਮਾਰ ਤੂੰ ਕਰ ਰਿਹਾ ਸਾਡੀ। 317 ਕਰੋੜ ਰੁਪਈਆ ਇਹਨੇ ਆਪਣੀ ਐਡ ਤੇ ਖਰਚ ਕਰਤਾ। 11 ਬੋਰਡ ਜਿਹੜੇ ਨਸ਼ਿਆਂ ਦੇ ਲਈ ਉਹ WhatsApp ਕਰੋ, 11 ਬੋਰਡ ਜਲੰਧਰ ਬਾਈਪਾਸ ਚੌਂਕ ਤੱਕ ਲੱਗੇ ਆ। ਕੀ ਇਹਨਾਂ ਚੀਜ਼ਾਂ ਤੇ ਪੈਸਾ ਨਹੀਂ ਲੱਗਦਾ? ਮੈਂ 10 ਦਿਨ ਜੇਲ੍ਹ ਕੱਟ ਕੇ ਆਇਆ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਇਹ ਕਰਦੇ ਕੀ ਆ। ਪੁੱਛਿਆ ਕਾਕਾ ਕਾਹਦਾ ਪਰਚਾ ਤੇਰੇ ਤੇ? ਕਹਿੰਦਾ ਜੀ ਦੱਸਦਿਆਂ ਨੂੰ ਸ਼ਰਮ ਆਉਂਦੀ ਆ, ਜ਼ਿੰਦਗੀ 'ਚ ਕਦੀ ਗੋਲੀ ਨਹੀਂ ਖਾਧੀ, ਕਦੀ ਚਿੱਟਾ ਨਹੀਂ ਖਾਧਾ, ਮੇਰੇ ਤੇ ਗੋਲੀਆਂ ਪਾਈਆਂ ਤੁਸੀਂ। ਅੰਦਰ ਜੇਲ੍ਹਾਂ ਜਿਹੜੀਆਂ ਨੇ ਉਹ ਨਸ਼ੇ ਦੇ ਅੱਡੇ ਬਣ ਗਈਆਂ ਨੇ। ਜਿਹੜਾ ਮਰਜ਼ੀ ਨਸ਼ਾ ਲੈ ਲਓ, 2500 ਦੀ ਜਰਦੇ ਦੀ ਪੁੜੀ ਆ, ਜਿਹੜਾ ਚਿੱਟਾ ਵਾ ਜਿੰਨਾ ਮਰਜ਼ੀ ਲੈ ਲਓ ਜੇਲ੍ਹਾਂ ਦੇ ਵਿੱਚੋਂ।
ਹਰ ਚੀਜ਼ ਤੁਹਾਨੂੰ ਜੇਲ੍ਹ ਦੇ ਵਿੱਚੋਂ ਮਿਲ ਰਹੀ ਆ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਪੁਲਿਸ ਨੂੰ ਫਿਰ ਕਮਿਸ਼ਨ ਮਿਲਦੀ ਹੈ ਜਿਹੜਾ ਪਰਚਾ ਪਾਉਣ ਦੀ ਨਸ਼ੇ ਦਾ?
ਹਾਂ, ਮਿਲਦੀ ਹੈ ਜੀ, ਕਮਿਸ਼ਨ ਮਿਲਦੀ ਪੁਲਿਸ। ਮੈਂ ਕਹਿੰਦਾ ਜੀ, ਪਟਿਆਲੇ ਜੇਲ੍ਹ 'ਚ ਅਸੀਂ 10 ਦਿਨ ਰਹਿ ਕੇ ਆਏ ਆ, ਉੱਥੇ 3000 ਬੰਦਾ, ਕਪੈਸਿਟੀ ਸਾਰੀ 1200, 3000 ਦੀ ਕਪੈਸਿਟੀ ਹੈ ਲੁਧਿਆਣਾ ਜੇਲ੍ਹ ਦੀ, 9000 ਬੰਦਾ ਧੱਕਿਆ ਹੋਇਆ। ਥੋੜੇ ਦਿਨਾਂ 'ਚ ਇੱਕ ਵੱਡੇ 2-4 2-250 ਕਰੋੜ ਦੇ ਗਬਨ ਦਾ ਪਰਦਾ ਫਾਸ਼ ਅਸੀਂ ਕਰਾਂਗੇ ਔਰ ਇਹਨਾਂ ਦੇ ਮੰਤਰੀਆਂ ਦਾ ਕਰਾਂਗੇ।
ਸੋ ਸਤਿ ਸ਼੍ਰੀ ਅਕਾਲ, city home news ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਸਰਕਾਰਾਂ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾਂਦੇ ਆ ਵੀ ਸ਼ਹਿਰਾਂ ਨੂੰ ਵਿਕਸਿਤ ਕੀਤਾ ਜਾਵੇ ਔਰ ਵਿਕਸਿਤ ਕਰਨ ਦੇ ਨਾਲ ਨਾਲ ਲੁਧਿਆਣੇ ਦੇ ਨੇੜਲੇ ਪਿੰਡਾਂ ਨੂੰ ਵਿੱਚ ਸ਼ਾਮਿਲ ਕੀਤਾ ਗਿਆ। ਕੋਈ ਸਰਕਾਰ ਵੱਲੋਂ ਕੋਈ ਹਦਾਇਤਾਂ ਜਾਰੀ ਹੁੰਦੀਆਂ, ਕੋਈ ਸੂਚਨਾਵਾਂ ਆਉਂਦੀਆਂ ਤੇ ਉਹਦੇ ਬਾਬਤ ਰਲੇ ਮਿਲੇ ਵਿਚਾਰ ਨੇ, ਚਾਹੇ ਮਜ਼ਦੂਰ ਕਿਸਾਨ ਯੂਨੀਅਨ ਹੋਣ, ਚਾਹੇ ਪਿੰਡਾਂ ਦੇ ਸਰਪੰਚ ਸਾਹਿਬਾਨ ਹੋਣ। ਸੋ ਅਲੱਗ-ਅਲੱਗ ਧਾਰਾ ਨੇ, ਅਲੱਗ-ਅਲੱਗ ਸੋਚ ਵਿਚਾਰ ਨੇ। ਸੋ ਇਸੇ ਬਾਬਤ ਅੱਜ ਦਿਲਬਾਗ ਸਿੰਘ ਗਿੱਲ ਜੀ ਸਾਡੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਨੇ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਤੁਹਾਡਾ।
ਸੋ ਗਿੱਲ ਸਾਹਿਬ, ਕਿੱਦਾਂ ਦੇਖਦੇ ਹੋ ਵੀ ਸਰਕਾਰਾਂ ਵੱਲੋਂ ਲਗਾਤਾਰ ਸੂਚਨਾਵਾਂ ਆ ਰਹੀਆਂ ਵੀ ਅਸੀਂ ਸ਼ਹਿਰਾਂ ਨੂੰ ਵਿਕਸਿਤ ਕਰ ਰਹੇ ਹਾਂ, ਪਿੰਡਾਂ ਨੂੰ ਸ਼ਹਿਰਾਂ ਨਾਲ ਕਰਦੇ ਪਏ ਹਾਂ? ਕੀ ਲੱਗਦਾ ਵੀ ਇਹਦੇ 'ਚ ਪਿੰਡਾਂ ਦਾ ਮਾਹੌਲ ਕੀ ਹੈ ਤੇ ਪੰਜਾਬ ਦੇ ਤੁਸੀਂ ਐਡੇ ਵੱਡੇ ਕਿਸਾਨ ਮਜ਼ਦੂਰ ਯੂਨੀਅਨ ਨੂੰ ਰਿਪਰੈਜ਼ੈਂਟ ਕਰਦੇ ਹੋ, ਕੀ ਸੋਚਣੀ ਹੈ ਤੁਹਾਡੀ ਵੀ ਸਰਕਾਰਾਂ ਦਾ ਇਹ ਕਦਮ ਜਿਹੜਾ ਇਹ ਕਿਸਾਨੀ ਲਈ ਜਾਂ ਜਵਾਨੀ ਲਈ ਫਾਇਦੇਮੰਦ ਰਹੇਗਾ?
ਦੇਖੋ, ਸਰਕਾਰ ਕੋਈ ਵੀ ਆ ਜਾਏ, ਚਾਹੇ ਉਹ ਸੈਂਟਰ ਦੇ ਵਿੱਚ ਭਾਜਪਾ ਦੀ ਆ ਜਾਏ, ਕਾਂਗਰਸ ਦੀ ਆ ਜਾਏ ਜਾਂ ਕੋਈ ਅਦਰ ਵੀ ਆ ਜਾਵੇ, ਉਹਦੀ ਅੱਖ ਹਮੇਸ਼ਾ ਪੰਜਾਬ ਤੇ ਰਹਿੰਦੀ ਆ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਵਾ। ਔਰ ਕਿਸੇ ਨਾ ਕਿਸੇ ਤਰੀਕੇ ਨਾਲ ਜਿਉਂ ਮੁਗਲਾਂ ਤੋਂ ਲੈ ਕੇ ਪੁਰਾਣੇ ਸਮੇਂ ਤੋਂ ਇਹ ਪੰਜਾਬੀਆਂ ਦੀ ਰਗਾਂ ਦੇ ਵਿੱਚ ਉਹ ਖੂਨ ਆ ਜਿਹੜਾ ਹਰੇਕ ਦੇ ਮੂਹਰੇ ਆਪਣੇ ਹੱਕ ਲਈ ਅੜ ਜਾਂਦਾ। ਔਰ ਲੜਾਕੂ ਨੇ, ਇਹ ਮੰਨੇ ਜਾਂਦੇ ਨੇ ਵੀ ਜੋ ਵੀ ਅੰਦੋਲਨ ਚੱਲਦਾ ਉਹ ਪੰਜਾਬ ਤੋਂ ਚੱਲਦਾ। ਜੇ ਦੇਸ਼ ਦੀ ਖਾਤਰ ਕੁਰਬਾਨੀਆਂ ਦੇਣੀਆਂ ਨੇ ਤਾਂ ਪੰਜਾਬੀ ਅੱਗੇ ਨੇ, ਪੰਜਾਬੀਆਂ ਦੀਆਂ ਵੱਧ ਹੁੰਦੀਆਂ ਨੇ। ਕਿਸੇ ਨਾ ਕਿਸੇ ਤਰੀਕੇ ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਦੀ ਅੱਖ 'ਚ ਅਸੀਂ ਰੜਕਦੇ ਹਾਂ ਔਰ ਉਹ ਰੜਕ ਨੂੰ ਹਰ ਤਰੀਕੇ ਨਾਲ ਦੂਰ ਕੱਢਣਾ ਚਾਹੁੰਦੇ ਆ। ਜਿਵੇਂ ਸਾਡੇ ਨੌਜਵਾਨਾਂ ਨੂੰ ਨਸ਼ੇ ਤੇ ਲਾਤਾ, ਸਾਡੇ ਬਾਹਰ ਜਾਣ ਦੇ ਰਸਤੇ ਖੋਲ੍ਹਤੇ, ਸਾਡਾ ਪੰਜਾਬ ਖਾਲੀ ਹੋ ਗਿਆ, ਅੱਜ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ। ਫਿਰ ਇਹਨਾਂ ਤੋਂ ਕੁਝ ਨਹੀਂ ਬਣਿਆ, ਇਹ ਨਸ਼ਾ ਲੈ ਕੇ ਆਏ। ਅੱਜ ਉਹੀ ਨਸ਼ੇ ਦਾ ਡਰਾਮਾ ਕਰਕੇ ਨਸ਼ਾ ਮੁਕਤ ਪੰਜਾਬ ਬਣਾ ਰਹੇ ਨੇ। ਇਸੇ ਤਰ੍ਹਾਂ ਹੀ ਹੁਣ ਇਹਨਾਂ ਨੇ ਨਵੀਂ ਸਕੀਮ ਲਿਆਂਦੀ ਆ ਵੀ ਅਸੀਂ ਲੁਧਿਆਣੇ ਦੇ ਜਿੰਨੇ ਨਾਲ ਦੇ ਪਿੰਡ ਨੇ, ਮੋਗੇ ਦੇ ਨਾਲ ਦੇ ਪਿੰਡ ਨੇ, ਲਗਭਗ ਲੁਧਿਆਣੇ ਦੇ 50 ਤੋਂ 60 ਪਿੰਡ ਨੇ ਜਿਹੜੇ ਵਿੱਚ ਆ ਗਏ ਨੇ, ਛੋਟੇ ਵੱਡੇ ਪਾ ਕੇ, ਔਰ 24,311 ਏਕੜ ਜ਼ਮੀਨ ਆ ਜਿਹੜੀ ਉਹ ਪੰਜਾਬ ਦੀ ਐਕੁਆਇਰ ਕਰਨ ਜਾ ਰਹੇ ਨੇ, ਜਿਹੜਾ ਕਿ ਬਿਲਕੁਲ ਖੇਤੀ ਵਾਲਾ ਇਹ 'ਚ ਉਪਜਾਊ ਜ਼ਮੀਨ ਆ।
ਪਰ ਸਰਕਾਰ ਤਾਂ ਦਾਅਵਾ ਕਰਦੀ ਵੀ ਅਸੀਂ ਤਾਂ ਉਹਨੂੰ ਇੱਕ ਸੁਨਹਿਰਾ ਪੰਜਾਬ ਬਣਾਉਣ ਜਾ ਰਹੇ ਹਾਂ, ਵੀ ਇੱਕ ਨਵੀਂ ਡਿਵੈਲਪਮੈਂਟ ਕਰਨ ਜਾ ਰਹੇ ਹਾਂ, ਅਸੀਂ ਤਾਂ ਅਰਬਾਂ ਰੁਪਈਆ ਉਸ ਚੀਜ਼ ਤੇ ਲਾ ਦੇਣਾ ਡਿਵੈਲਪਮੈਂਟ ਲਈ, ਇੱਕ ਚੰਗੀ ਚੰਗੀ ਸਿਹਤਮੰਦ ਜਿਹੜੀ ਹੈ ਜੀਵਨ ਹਰ ਬੰਦੇ ਨੂੰ ਮਿਲੇਗਾ ਉੱਥੇ।
ਤੁਸੀਂ ਅੱਜ ਸਰਕਾਰ ਦੀ ਗੱਲ ਨੂੰ ਮੁੱਖ ਰੱਖ ਕੇ ਚੰਡੀਗੜ੍ਹ ਮੋਹਾਲੀ ਨੂੰ ਲੈ ਲਓ। ਚੰਡੀਗੜ੍ਹ ਮੋਹਾਲੀ ਇਹਨਾਂ ਨੇ ਉਜਾੜ ਕੇ ਉੱਥੇ ਫਲੈਟ ਬਣਾਏ ਆ, ਉੱਥੋਂ ਦੀ ਜ਼ਮੀਨ ਨੂੰ ਐਕੁਆਇਰ ਕੀਤਾ। ਅੱਜ ਜਿਹੜੇ ਉੱਥੇ ਖੇਤੀ ਕਰਦੇ ਸੀ, ਨੇੜੇ ਨੇੜੇ ਦੇ ਪਿੰਡ ਸੀ ਸਾਰੇ, ਉਹ 85% ਲੋਕ ਅੱਜ ਦਿਹਾੜੀ ਕਰਦੇ ਆ ਔਰ 85% ਲੋਕ ਵਿਹਲੇ ਹੋ ਗਏ ਨੇ। ਅੱਜ ਮੈਨੂੰ ਕਿਸੇ ਚੀਜ਼ ਤੋਂ ਕਮਾਈ ਆ ਰਹੀ ਆ, ਮੇਰੀ ਤੇ ਕਮਾਈ ਬੰਦ ਹੋ ਗਈ। ਚਾਹੇ ਮੈਨੂੰ ਉਹਦੇ ਬਦਲੇ ਇੱਕ ਫਲੈਟ ਮਿਲਣਾ, ਇੱਕ ਪਲਾਟ ਮਿਲਣਾ, ਉਹ ਉਸ ਫਲੈਟ ਦਾ ਮੁੱਲ ਜਾਂ ਉਸ ਪਲਾਟ ਦਾ ਜਾਂ ਉਹ SCO ਦਾ ਮੁੱਲ ਲਾ ਕੇ ਮੈਂ ਜ਼ਮੀਨ ਕਿੱਥੇ ਲਊਂਗਾ? ਮੇਰੀ ਤੇ ਜ਼ਮੀਨ ਮੇਰੀ ਮਾਂ ਵਾ।
ਮਤਲਬ ਜਿਹੜੀ ਉਪਜਾਊ ਜ਼ਮੀਨ ਆ, ਉਹ ਤੁਹਾਡੇ ਹੱਥੋਂ ਕਿਤੇ ਨਿਕਲ ਜਾਏਗੀ, ਇਹ ਕਹਿਣਾ ਚਾਹੁੰਦੇ ਤੁਸੀਂ?
ਉਹ ਨਿਕਲਦੀ ਜਾ ਰਹੀ ਆ, ਪੰਜਾਬ ਖਾਲੀ ਹੁੰਦਾ ਜਾ ਰਿਹਾ। ਇੱਕ ਸਾਨੂੰ ਆ ਭਾਰਤਮਾਲਾ ਪ੍ਰੋਜੈਕਟ ਜਿਹਦੇ 'ਚ ਵੰਡ ਦਿੱਤਾ, ਸਾਡੀਆਂ ਜ਼ਮੀਨਾਂ ਦੇ ਵਿੱਚ ਦੀ ਕੱਢ ਦਿੱਤਾ ਉਹ। ਉੱਤੋਂ ਹੁਣ ਰੇਲ ਲਾਈਨ ਆ ਰਹੀ ਆ ਨਵੀਂ, ਉਹਦੇ ਨਾਲ ਨਾਲ ਮੈਟਰੋ ਦਾ ਖਸਰਾ, ਫਿਰ ਮੈਟਰੋ ਲਈ ਜ਼ਮੀਨ ਬਚਣੀ ਕਿੱਥੇ ਆ? ਜਿਹੜੀ ਪੰਜਾਬ ਅੱਜ ਤੇ ਪੂਰੇ ਭਾਰਤ ਦਾ ਕੀ ਪੂਰੇ ਵਰਲਡ ਦਾ ਢਿੱਡ ਪੇਟ ਪਾਲਦਾ ਸੀ ਕਿਸੇ ਟਾਈਮ। ਹਰੀ ਕ੍ਰਾਂਤੀ ਜਦੋਂ ਲਿਆਂਦੀ ਆ, ਜਦੋਂ ਇੰਦਰਾ ਗਾਂਧੀ ਭੀਖ ਮੰਗਣ ਵਾਲਿਆਂ ਵਾਂਗੂ ਬਾਹਰੋਂ ਜਾ ਕੇ ਦਾਣੇ ਲੈ ਕੇ ਆਈ ਸੀ, ਤਾਂ ਇਹ ਪੰਜਾਬੀਆਂ ਨੇ ਇਸੇ ਜ਼ਮੀਨ ਨੂੰ ਪੱਟ ਕੇ ਇੱਕ ਹਰੀ ਕ੍ਰਾਂਤੀ ਲਿਆਂਦੀ ਸੀ ਤੇ ਜਿਹਦੇ ਨਾਲ ਪੂਰੇ ਦੇਸ਼ ਦਾ ਅਨਾਜ ਦੇ ਭੰਡਾਰ ਭਰ ਦਿੱਤੇ ਸੀ। ਤੇ ਅੱਜ ਉਸੇ ਜ਼ਮੀਨ ਨੂੰ ਉਜਾੜਿਆ ਜਾ ਰਿਹਾ ਔਰ ਸਾਨੂੰ ਉਜਾੜ ਕੇ ਬਿਲਕੁਲ ਸਾਨੂੰ ਬੇਕਾਰ ਕੀਤਾ ਜਾ ਰਿਹਾ। ਅੱਜ ਗਲਾਡਾ ਨੇ ਅਲੱਗ-ਅਲੱਗ ਬਣਾ ਲਏ ਆ ਉਹ ਬਲੋਕ, ਬਲੋਕਾਂ ਬਾਈ ਪਿੰਡ ਲੈ ਲਏ ਆ। ਪਿੰਡਾਂ ਦੇ ਵਿੱਚ ਜਿਹੜੇ ਪਲਾਟ ਨੇ, ਉਹ ਕਹਿੰਦੇ ਵੀ ਪੈਸਾ ਤੇ ਮਿਲਣਾ ਨਹੀਂ ਕੋਈ, ਉਹ ਕਿੱਲੇ ਦੇ ਪਰਸੈਂਟੇਜ ਦੇ ਹਿਸਾਬ ਨਾਲ ਪਲਾਟ ਦੇਣਗੇ ਜਾਂ ਤੁਹਾਨੂੰ SCO ਦੇਣਗੇ। ਕੀ ਕਰਾਂਗੇ ਉਸ SCO ਦਾ, ਕੀ ਕਰਾਂਗੇ ਉਸ ਪਲਾਟ ਦਾ ਅਸੀਂ?
ਨਹੀਂ, ਉਹ ਗੱਲ ਕਹਿ ਰਹੇ ਵੀ ਇੱਕ ਕਿੱਲਾ, ਜੇ ਇੱਕ ਕਿੱਲਾ ਤੁਸੀਂ ਦੋਗੇ, ਹੈਂਡਓਵਰ ਕਰੋਗੇ ਸਰਕਾਰ ਨੂੰ, ਤੁਹਾਨੂੰ 1000 ਗਜ ਜਗ੍ਹਾ ਦੇ ਦਿੱਤੀ ਜਾਏਗੀ, ਨਾਲ ਇੱਕ ਕਮਰਸ਼ੀਅਲ ਵੀ ਦੇ ਦਿੱਤੀ ਜਾਏਗੀ 200 ਗਜ ਦੀ। ਮਤਲਬ ਵੀ ਤੁਸੀਂ ਕਿੱਲਾ ਜਗ੍ਹਾ ਦੋਗੇ, ਤੁਹਾਨੂੰ ਇੱਕ ਤਰ੍ਹਾਂ ਦੀ 1200 ਗਜ ਜਗ੍ਹਾ ਤੁਹਾਨੂੰ ਵਾਪਸ ਦੇ ਦੇਣਗੇ। ਵੀ ਉਹ ਕਹਿੰਦੇ 1200 ਗਜ ਦੀ ਅਸੀਂ ਇੰਨੀ ਕੀਮਤ ਕਰ ਦਿਆਂਗੇ ਵੀ ਤੁਸੀਂ ਸੋਚ ਨਹੀਂ ਸਕਦੇ ਜਦੋਂ ਡਿਵੈਲਪਮੈਂਟ ਕਰਾਂਗੇ ਅਸੀਂ।
ਮੈਂ ਉਹੀ ਤੇ ਗੱਲ ਕਰਨਾ ਵੀ ਉਹ 1200 ਗਜ ਦੀ ਕੀਮਤ ਚਾਹੇ 10 ਕਰੋੜ ਹੋ ਜਾਵੇ, ਉਹ 10 ਕਰੋੜ ਨੂੰ ਲੈ ਕੇ ਜਾਵਾਂਗੇ ਕਿੱਥੇ ਅਸੀਂ? ਕਿੱਥੇ ਜ਼ਮੀਨ ਮਿਲੂਗੀ ਸਾਨੂੰ? ਜ਼ਮੀਨ ਤੇ ਰਹਿ ਨਹੀਂ ਗਈ ਕਿਤੇ। ਜ਼ਮੀਨ ਤੇ ਸਾਰੇ ਪਾਸੋਂ ਐਕੁਆਇਰ ਕਰ ਲਈ। ਜ਼ਮੀਨ, ਅਸੀਂ ਆਪਣੀ ਜ਼ਮੀਨ ਬਚਾਉਣੀ ਆ। ਜੇ ਜ਼ਮੀਨ ਆ ਤਾਂ ਸਾਡਾ ਸਾਰਾ ਕੁਝ। ਦੂਜੀ ਗੱਲ ਇਹ, ਹਰ ਪ੍ਰੋਜੈਕਟ ਉਹ ਪੰਜਾਬ ਵੱਲ ਨੂੰ ਕਿਉਂ ਲੈ ਕੇ ਆ ਰਹੇ ਨੇ? ਆਹ ਰਾਜਸਥਾਨ ਪਿਆ, ਉੱਥੇ ਬਣਾ ਲਓ, ਉਹਨੂੰ ਕਰ ਲਓ ਡਿਵੈਲਪਮੈਂਟ। ਉੱਥੇ ਰੇਤਲੀ ਜ਼ਮੀਨ ਪਈ ਆ, ਖਾਲੀ ਏਰੀਆ ਪਿਆ, ਬਣਾਓ ਉੱਥੇ ਫਲੈਟ, ਉੱਥੇ ਕਰੋ, ਉੱਥੇ ਉਹਨਾਂ ਲੋਕਾਂ ਨੂੰ ਵਧੀਆ ਸਹੂਲਤਾਂ ਮਿਲਣ। ਸਾਡੇ ਕੋਲ ਤਾਂ ਹੈਗੀਆਂ ਨੇ, ਅਸੀਂ ਤਾਂ ਕਮਾਉਂਦੇ ਖਾਂਦੇ ਹਾਂ, ਸਾਡੀ ਕੋਈ ਪ੍ਰੋਬਲਮ ਨਹੀਂ। ਸਾਡੀਆਂ ਸਰਕਾਰ ਨਾਲ ਨਿੱਕੀਆਂ ਮੋਟੀਆਂ ਲੜਾਈਆਂ ਨੇ ਸਾਡੀ ਖੇਤੀ ਨੂੰ ਲੈ ਕੇ ਨੇ।
ਬਾਕੀ ਅਸੀਂ ਠੀਕ ਆ। ਜਿੱਥੇ ਕੁਝ ਨਹੀਂ, ਹਿਮਾਚਲ ਚੱਲ ਜਾਓ, ਹਿਮਾਚਲ ਸਾਰਾ ਵਿਹਲਾ ਪਿਆ, ਪਹਾੜੀਆਂ ਵਿਹਲੀਆਂ ਪਈਆਂ ਨੇ। ਤੁਸੀਂ ਉੱਥੇ ਵੱਡੇ ਪ੍ਰੋਜੈਕਟ ਲਾਓ, ਉੱਥੇ ਇਹੋ ਜਿਹੇ ਪ੍ਰੋਜੈਕਟ ਲੈ ਕੇ ਜਾਓ। ਉੱਥੇ ਕਿਉਂ ਨਹੀਂ ਕਰਦੇ? ਕਿਉਂ ਸਾਡੀਆਂ ਜਿਹੜੀਆਂ ਸਾਡੇ ਕੋਲ ਪਾਣੀ ਆ, ਚੰਗਾ ਪਾਣੀ ਆ, ਹਵਾ ਵਾ, ਚੰਗਾ ਵਾਤਾਵਰਨ ਆ, ਸਾਡੀ ਜ਼ਮੀਨ ਸਾਨੂੰ ਸੋਨਾ ਉਗਲ ਕੇ ਦਿੰਦੀ ਆ। ਕਿਉਂ ਸਾਡੀ ਜ਼ਮੀਨ ਨੂੰ ਬਰਬਾਦ ਕਰਦੇ? ਇਹਦਾ ਕਾਰਨ ਇਹ ਆ, ਇਹਨਾਂ ਦਾ ਰਹਿ ਗਿਆ ਸਾਲ ਡੇਢ ਸਾਲ। ਜੀ। ਜਿੱਦਣ ਇਹ ਆਏ ਸੀ, ਉਦਣ ਪੰਜਾਬ ਦੇ ਸਿਰਫ 3 ਲੱਖ ਕਰੋੜ ਕਰਜ਼ਾ ਸੀ। ਇਹਨੇ ਉਹ 75 ਸਾਲਾਂ 'ਚ ਚੜ੍ਹਿਆ ਸੀ। ਜੀ। ਇਹਨੇ ਆ ਜਿਹੜੇ ਇਸ ਸਮੇਂ ਦੇ ਵਿੱਚ 4.5 ਲੱਖ ਕਰੋੜ ਕਰਤਾ। ਔਰ ਇਸ ਟਾਈਮ ਜਿਹੜੀ ਸਰਕਾਰ ਆ, ਉਹ ਭਗਵੰਤ ਮਾਨ ਨਹੀਂ ਚਲਾ ਰਿਹਾ, ਉਹਨੂੰ ਚਲਾ ਰਿਹਾ ਕੇਜਰੀਵਾਲ, ਉਹਨੂੰ ਚਲਾ ਰਿਹਾ ਮਨੀਸ਼ ਸਿਸੋਦੀਆ, ਉਹਨੂੰ ਚਲਾ ਰਿਹਾ ਰਾਘਵ ਚੱਢਾ। ਔਰ ਇਹ ਜਿੰਨਾ ਲੁੱਟ ਕੇ ਪੰਜਾਬ ਆ, ਇਹ ਸਾਰਾ ਲੈ ਕੇ ਜਾਣਾ ਚਾਹੁੰਦੇ ਆ। ਦਿੱਲੀ ਇਹਨਾਂ ਨੇ ਲੁੱਟ ਲਈ ਆ, ਅੱਜ ਦਿੱਲੀ ਚੋਂ ਵਿਹਲੇ ਕਰਕੇ ਪੰਜਾਬ ਵੱਲ ਨੂੰ ਕੱਢਤੇ ਆ। ਹੁਣ ਇਹ ਪੰਜਾਬ ਨੂੰ ਲੁੱਟ ਕੇ ਕਿਸੇ ਨਾ ਕਿਸੇ ਹੋਰ ਬੰਨੇ ਨਿਕਲਣਗੇ। ਇਹਨਾਂ ਨੇ 1.5 ਸਾਲ ਦੇ ਵਿੱਚ ਸਾਡੇ ਪੰਜਾਬ ਦਾ ਸੱਤਿਆਨਾਸ਼ ਕਰਨਾ ਔਰ ਇਹ ਕਰਕੇ ਜਾਣਗੇ।
ਹੁਣ ਤੁਹਾਡੇ ਵਿਚਾਰ ਨੇ ਵੀ ਤੁਸੀਂ ਪੂਰੀ ਤਰ੍ਹਾਂ ਇਸ ਕੰਮ ਦੇ ਖਿਲਾਫ ਹੋ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ, ਪਰ ਕਈ ਲੋਕ ਐਸੇ ਨੇ, ਉਹਨਾਂ ਦੇ ਵਿਚਾਰ ਵੀ ਅਸੀਂ ਸੁਣੇ, ਪਰ ਉਹ ਕਹਿੰਦੇ ਨੇ ਇਹ ਕੰਮ ਸਹੀ ਹੋ ਰਿਹਾ। ਇਹ ਕੰਮ ਜੇ ਪਿੰਡਾਂ ਦੀ ਡਿਵੈਲਪਮੈਂਟ ਹੋਊਗੀ ਤੇ ਸਾਡਾ ਰਹਿਣ ਸਹਿਣ ਵਧੀਆ ਹੋਊਗਾ, ਸਾਡੇ ਬੱਚਿਆਂ ਦਾ ਰਹਿਣ ਸਹਿਣ ਵਧੀਆ ਹੋਊਗਾ, ਸਾਡੀਆਂ ਕੀਮਤਾਂ ਵਧਣਗੀਆਂ, ਸਾਡੇ ਜੀਵਨ ਸ਼ੈਲੀ 'ਚ ਸੁਧਾਰ ਆਏਗਾ। ਸੋ ਇਹੋ ਜਿਹੀਆਂ ਵੀ ਉਦਾਹਰਨਾਂ ਆ ਰਹੀਆਂ ਕਈ ਵਿੱਚੋਂ।
ਜਿਹੜੇ ਮੇਰੇ ਭਰਾ ਇਹੋ ਜਿਹੀਆਂ ਉਦਾਹਰਨਾਂ ਦਿੰਦੇ ਆ, ਸਾਰਾ ਰਾਜਗੁਰੂ ਨਗਰ ਖਾਲੀ ਪਿਆ, ਵਧੀਆ ਏਰੀਏ ਖਾਲੀ ਪਿਆ। ਤੁਸੀਂ ਪਿੰਡ ਨਹੀਂ ਰਹਿਣਾ ਚਾਹੁੰਦੇ, ਸ਼ਹਿਰ 'ਚ ਲੈ ਲਓ ਕੋਠੀ। ਕਿਹੜੀ ਨਹੀਂ ਮਿਲਦੀ? ਜਿੱਥੇ ਮਰਜ਼ੀ ਲੈ ਕੇ ਸ਼ਹਿਰ ਦੇ ਵਿੱਚ ਫਲੈਟ ਲੈ ਲਓ, ਕੋਠੀ ਲੈ ਲਓ, ਸਾਰਾ ਕੁਝ ਮਿਲਦਾ। ਚੰਡੀਗੜ੍ਹ ਮਿਲਦਾ, ਚੰਡੀਗੜ੍ਹ ਚੱਲ ਜਾਓ, ਕਿੱਥੇ ਨਹੀਂ ਮਿਲਦਾ? ਪਰ ਜ਼ਮੀਨ ਨੂੰ ਕਿਉਂ ਉਜਾੜਦੇ ਪਏ ਜੋ? ਜ਼ਮੀਨ ਨਾ ਵੇਚੋ। ਅੱਜ ਤੁਹਾਨੂੰ ਕਹਿੰਦੇ ਆ ਵੀ 10 ਕਰੋੜ ਨੂੰ ਛੱਡੋ, ਜੇ ਤੁਹਾਨੂੰ ਕਹਿਣਗੇ ਨਾ ਟਰੱਕ ਭਰ ਕੇ ਪੈਸਿਆਂ ਦਾ ਲੈਣਾ, ਤੇ ਟਰੱਕ ਵੀ ਤੁਹਾਨੂੰ ਮਿਲ ਜੂਗਾ। ਉਹ ਤੁਹਾਨੂੰ ਨਾ ਨਹੀਂ ਕਰਨਗੇ, ਕਿਉਂਕਿ ਉਹ ਜੋ ਪਿੱਛੇ ਕਾਰਪੋਰੇਟ ਘਰਾਣਾ ਵਾ, ਜੋ ਇਹਨਾਂ ਸਰਕਾਰਾਂ ਦੀ ਬੈਕ ਤੇ ਖੜਾ, ਜਿਹਦੀ ਪੰਜਾਬ ਤੇ ਅੱਖ ਆ, ਉਹ ਪੰਜਾਬ ਦਾ ਹਰ ਕੋਨਾ ਖਰੀਦਣਾ ਚਾਹੁੰਦਾ, ਕੀਮਤ ਚਾਹੇ ਕੋਈ ਵੀ ਹੋਵੇ। ਅਸੀਂ ਕਿਸਾਨਾਂ ਨੂੰ ਕਹਿੰਦੇ ਆ ਵੀ ਭਾਈ ਜ਼ਮੀਨਾਂ ਨਾ ਵੇਚੋ। ਜਿੱਦਣ ਜ਼ਮੀਨਾਂ ਵਿਕ ਗਈਆਂ, ਤੁਸੀਂ ਉਦਣ ਬੇਕਾਰ ਹੋ ਜਾਣਾ। ਜਿਵੇਂ ਤੁਹਾਨੂੰ ਸ਼ੁਰੂ ਦੇ ਵਿੱਚ ਅਕਾਲੀ ਸਰਕਾਰ ਵੇਲੇ ਆਟਾ ਦਾਲ ਸਕੀਮ ਲਿਆ ਕੇ ਤੁਹਾਨੂੰ ਵਿਹਲੜ ਕਰਤਾ, ਤੁਸੀਂ ਵਿਹਲੜ ਹੋ ਗਏ, ਆਟਾ ਦਾਲ ਤੁਸੀਂ ਸਰਕਾਰ ਦਾ ਖਾਣ ਲੱਗ ਪਏ। ਉਸ ਤੋਂ ਬਾਅਦ ਤੁਹਾਨੂੰ ਮੁਫਤ ਬਿਜਲੀਆਂ ਮਿਲਣ ਲੱਗ ਪਈਆਂ, ਤੁਸੀਂ ਉਹ ਤੋਂ ਵੀ ਬੇਕਾਰ ਹੋ ਗਏ, ਕੰਮਾਂ ਤੋਂ ਚਲੇ ਗਏ, ਵਿਹਲੇ ਹੋ ਕੇ ਤੁਸੀਂ ਬੈਠ ਕੇ ਨਸ਼ਿਆਂ ਦੇ ਘਰਾਂ 'ਚ ਵੜ ਗਏ। ਜੇ ਤੁਸੀਂ ਕੰਮ ਕਰਦੇ ਹੁੰਦੇ, ਬਹੁਤੇ ਲੋਕ ਨਸ਼ਿਆਂ 'ਚ ਨਹੀਂ ਜਾਂਦੇ ਸੀ। ਨਸ਼ੇ 'ਚ ਜਾਣ ਦਾ ਕਾਰਨ ਸਾਨੂੰ ਵਿਹਲੇ ਕਰਨਾ, ਪੰਜਾਬ ਨੂੰ ਕਿਸੇ ਨਾ ਕਿਸੇ ਤਰੀਕੇ ਧੱਕ ਕੇ ਪਿੱਛੇ ਲੈ ਜਾਣਾ। ਦੂਜੀ ਗੱਲ ਇਹ ਵੀ ਇਹਨੂੰ ਜਿੰਨਾ ਮਰਜ਼ੀ ਇਹ ਜ਼ੋਰ ਲਾ ਲੈਣ, ਕਿਸਾਨ ਜਥੇਬੰਦੀਆਂ ਵੱਲੋਂ ਮੈਂ ਇਹਦੀ ਪੁਰਜ਼ੋਰ ਨਿਖੇਧੀ ਕਰਦਾ ਔਰ ਉਹਨਾਂ ਲੋਕਾਂ ਨੂੰ ਮੈਂ ਇਹ ਗੱਲ ਕਹਿਣਾ ਵੀ ਕਿਸੇ ਟਾਈਮ ਤੁਸੀਂ ਕਹਿੰਦੇ ਭਾਰਤਮਾਲਾ ਪ੍ਰੋਜੈਕਟ ਆ ਗਿਆ, ਬੜੇ ਖੁਸ਼ ਹੋਏ, ਮੇਰੀ ਜ਼ਮੀਨ ਦੇ ਲਾਗੋਂ ਲੰਘ ਗਿਆ ਜੀ, ਮੇਰੀ ਜ਼ਮੀਨ। ਜਦੋਂ ਬਾਅਦ ਚ ਪਤਾ ਲੱਗਿਆ ਵੀ ਇਸ ਰੋਡ ਤੇ ਤੇ ਚੜ੍ਹ ਹੀ ਨਹੀਂ ਸਕਦੇ। ਇਹ ਰੋਡ ਸਾਡੇ ਲਈ ਇਹੋ ਜਿਹਾ ਇੱਕ ਉਹ ਬਿਮਾਰੀ ਬਣ ਗਿਆ। ਮੰਨ ਲਓ ਅੱਜ ਪਰਲੇ ਬੰਨਿਓ ਸਤਲੁਜ ਟੁੱਟ ਜਾਂਦਾ, ਬੰਨ੍ਹ ਟੁੱਟਦਾ, ਤਾਂ ਜਿਹੜੇ ਜਿੱਥੇ ਉਹ ਜਾ ਰਿਹਾ ਰੋਡ, ਉਹ ਤੋਂ ਪਿਛਲਾ ਪਾਸਾ ਡੁੱਬ ਗਿਆ ਸਾਰਾ, ਕਿਉਂਕਿ ਅੱਗੇ ਪਾਣੀ ਜਾਣ ਦਾ ਸਾਧਨ ਨਹੀਂ ਹੋਣਾ। ਇਧਰਲਾ ਖੇਤ ਦਾ ਪਾਣੀ ਐਸ ਖੇਤ 'ਚ ਨਹੀਂ ਪਾ ਸਕਦੇ। ਸਾਨੂੰ ਜੇ ਉਹ ਐਸ ਖੇਤ 'ਚ ਆਉਣਾ ਤਾਂ ਸਾਨੂੰ ਕਿੰਨਾ ਵਲ ਕੇ ਆਉਣਾ ਪੈਣਾ, ਕਿੰਨਾ ਘੁੰਮ ਕੇ ਆਉਣਾ ਪੈਣਾ। ਇਹ ਸਿੱਧੇ ਸਿੱਧੇ ਬਰਬਾਦੀ ਦੀਆਂ ਨਿਸ਼ਾਨੀਆਂ ਨੇ। ਭਗਵੰਤ ਮਾਨ ਸਰਕਾਰ ਜੋ ਕਰ ਰਹੀ ਆ, ਇਹ ਸਿੱਧਾ ਮੋਦੀ ਦੇ ਇਸ਼ਾਰਿਆਂ ਤੇ ਚੱਲ ਰਹੇ ਨੇ। ਇਹ ਉੱਥੋਂ ਲੁੱਟ ਖਸੁੱਟ ਕੇ ਆਏ ਨੇ, ਇੱਥੋਂ ਲੁੱਟਣਾ ਖਸੁੱਟਣਾ ਚਾਹੁੰਦੇ ਨੇ। ਬਸ ਇਹਨਾਂ ਨੇ ਆਪਣੇ ਘਰ ਭਰਨੇ।
ਸੋ ਕੀ ਕਹਿਣਾ ਚਾਹੁੰਦੇ ਹੋ, ਮਤਲਬ ਇਹ ਕਲਮ ਕਿਸੇ ਹੋਰ ਦੇ ਹੱਥ 'ਚ ਹੈ ਔਰ ਲਿਖ ਕੋਈ ਹੋਰ ਰਿਹਾ, ਇਹ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇਹ ਚੀਜ਼ਾਂ ਜਿਹੜੀਆਂ ਲਿਖਾਈਆਂ ਜਾ ਰਹੀਆਂ ਜਾਂ ਪ੍ਰੈਸ਼ਰ ਹੈ ਕਿਸੇ ਸਰਕਾਰਾਂ ਵੱਲੋਂ ਵੀ ਇਹ ਚੀਜ਼ਾਂ ਪੰਜਾਬ ਦੇ ਸੂਬੇ ਨੂੰ, ਜਿਹੜਾ ਖੇਤੀ ਪ੍ਰਧਾਨ ਸੂਬਾ, ਉਹਨੂੰ ਖਰਾਬ ਕਰਨ ਲਈ ਜਾਂ ਉਹਦੇ 'ਚ ਡਿਸਟਰਬੈਂਸ ਪੈਦਾ ਕਰਨ ਲਈ ਚੀਜ਼ਾਂ ਇਹ ਆ ਰਹੀਆਂ?
ਬਿਲਕੁਲ ਜੀ, ਬਿਲਕੁਲ। ਇਹ ਜਿੱਦਣ ਭਗਵੰਤ ਮਾਨ ਦਾਖਲ ਹੁੰਦਾ ਹਸਪਤਾਲ 'ਚ, ਉਦਣ ਹੀ ਇਹਦਾ ਪੱਤਾ ਸਾਫ਼ ਸੀ। ਉਦਣ ਹੀ ਦਿੱਲੀ ਵਾਲੇ ਇੱਥੇ ਹੈਵੀ ਸੀ। ਇਹਨੂੰ ਫਿਰ ਬੀਜੇਪੀ ਸਰਕਾਰ ਬਚਾਉਂਦੀ ਆ। ਅੱਜ ਜਿਹੜੀ ਇਹ ਰਲ ਕੇ, ਤੁਸੀਂ ਕਿਸਾਨਾਂ ਦੇ ਧਰਨੇ ਤੋਂ ਲਾ ਲਓ, ਇਹਨੂੰ ਕੀ ਦਿੱਕਤ ਸੀ ਕਿਸਾਨਾਂ ਦੇ ਧਰਨੇ ਤੋਂ? ਰੌਲਾ ਸਾਡਾ ਸੈਂਟਰ ਸਰਕਾਰ ਨਾਲ, ਮੰਗਾਂ ਸਾਡੀਆਂ ਸੈਂਟਰ ਸਰਕਾਰ ਨਾਲ, ਮੀਟਿੰਗਾਂ ਸਾਡੇ ਨਾਲ ਸੈਂਟਰ ਸਰਕਾਰ ਕਰ ਰਹੀ ਹੈ, ਕੁੱਟਮਾਰ ਤੂੰ ਕਰ ਰਿਹਾ ਸਾਡੇ ਨਾਲ। ਕਿਹਦੇ ਕਹਿਣ ਤੇ ਕਰ ਰਿਹਾ? ਤੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਉਹ 'ਚ। ਤੂੰ ਤੇ ਇਹ ਗੱਲ ਕਹਿੰਦਾ, ਤੂੰ ਵਿੱਚ ਵਿਚੋਲਾ ਬਣ ਕੇ ਉਹਨੂੰ ਨਿਬੇੜਦਾ ਗੱਲ ਨੂੰ ਵੀ ਮੇਰਾ ਪੰਜਾਬ ਆ, ਮੇਰੇ ਪੰਜਾਬ ਦੇ ਕਿਸਾਨ ਨੇ, ਵੀ ਤੁਸੀਂ ਜੋ ਦਿੰਦੇ ਆ ਦਿਓ, ਬਾਕੀ ਮੈਂ ਪਾ ਕੇ ਦਿੰਦਾ, ਬਾਕੀ ਮੈਂ ਕਰਦਾ। ਸਰਕਾਰਾਂ ਹੈਗੀਆਂ ਨੇ, ਸਟੇਟ ਸਰਕਾਰਾਂ ਜਿਹੜੀਆਂ ਉਹ ਐਮਐਸਪੀ ਤੇ ਗਰੰਟੀ ਕਾਨੂੰਨ ਦੇ ਰਹੀਆਂ ਨੇ, ਜਿੱਥੇ ਖੁਦ ਭਾਜਪਾ ਦੀ ਸਰਕਾਰ ਆ, ਉੱਥੋਂ ਦੇ ਮੁੱਖ ਮੰਤਰੀ ਉਹ ਕਰ ਰਹੇ ਨੇ ਸਾਰਾ ਕੁਝ, ਤੇ ਤੂੰ ਕਿਉਂ ਨਹੀਂ ਕਰ ਸਕਦਾ? ਤੂੰ ਵੀ ਕਰ ਸਕਦਾ। ਅਸੀਂ ਉਹਨਾਂ ਸਟੇਟਾਂ ਨਾਲੋਂ ਕਮਜ਼ੋਰ ਨਹੀਂ ਹੈਗੇ। ਪਰ ਕਾਰਨ ਕੀ ਆ ਵੀ ਜਿੱਥੇ ਤੁਸੀਂ ਆਪਣੀ ਐਡ ਦੇਣ ਤੇ 317 ਕਰੋੜ ਰੁਪਈਆ ਇਹਨੇ ਆਪਣੀ ਐਡ ਤੇ ਖਰਚ ਕਰਤਾ। 317 ਕਰੋੜ ਰੁਪਈਆ ਪੰਜਾਬ ਦਾ ਸਾਡਾ, 317 ਕਰੋੜ ਰੁਪਈਆ ਇਹਨੇ ਆਪਣੀ ਐਡ ਦੇਣ ਤੇ ਉਜਾੜਤਾ। ਜੇ ਕਿ ਨਸ਼ਾ, ਮੈਂ ਨਾ ਉੱਥੋਂ ਨਿਕਲਦਾ ਹੁੰਦਾ ਬਾਹਰ, ਮੈਂ ਸ਼ਿਵਪੁਰੀ ਚੌਂਕ ਤੋਂ ਅੱਗੇ ਟੱਪਿਆ, 11 ਬੋਰਡ ਜਿਹੜੇ ਨਸ਼ਿਆਂ ਦੇ ਲਈ ਉਹ WhatsApp ਕਰੋ, 11 ਬੋਰਡ ਜਲੰਧਰ ਬਾਈਪਾਸ ਚੌਂਕ ਤੱਕ ਲੱਗੇ ਆ। ਕੀ ਇਹਨਾਂ ਚੀਜ਼ਾਂ ਤੇ ਪੈਸਾ ਨਹੀਂ ਲੱਗਦਾ?
ਫਿਰ ਨਸ਼ਾ ਮੁਕਤ ਹੈ ਕਿੱਥੇ ਆ? ਨਸ਼ਾ ਤੇ ਹਰ ਪਿੰਡ 'ਚ ਵਿਕ ਰਿਹਾ। ਨਸ਼ਾ ਤੁਹਾਡੀ ਪੁਲਿਸ ਵੇਚ ਰਹੀ ਆ, ਤੁਹਾਡਾ ਪ੍ਰਸ਼ਾਸਨ ਵੇਚ ਰਿਹਾ, ਤੁਹਾਡੇ ਲੀਡਰ ਵੇਚ ਰਹੇ ਨੇ। ਤੁਸੀਂ ਕਹਿੰਦੇ ਨਸ਼ਾ ਮੁਕਤ ਕਰਤਾ।
ਪਰ ਉਹ ਤਾਂ ਬੜੇ ਵੱਡੇ ਵੱਡੇ ਦਾਅਵੇ ਹੋ ਰਹੇ ਸਟੇਜਾਂ ਤੇ ਚੜ੍ਹ ਕੇ ਵੀ ਅਸੀਂ ਬੜਾ ਅੱਛਾ ਕੰਮ ਕਰਦੇ ਪਏ, ਨਸ਼ੇ ਨੂੰ ਜੜ੍ਹੋਂ ਖਤਮ ਕਰਦੇ ਅਸੀਂ,
ਮੇਰੇ ਹਲਕੇ 'ਚ ਆ ਜਾਓ, ਮੈਂ ਤੁਹਾਨੂੰ ਚਿੱਟੇ ਦੀ ਰਾਜਧਾਨੀ ਚੌਂਤਾ ਪਿੰਡ ਆ, ਮੈਂ ਹੁਣ ਤੁਹਾਨੂੰ ਦਿਖਾ ਦਿੰਦਾ ਚੱਲ ਕੇ, ਚਿੱਟਾ ਵਿਕ ਰਿਹਾ, ਸ਼ਰੇਆਮ ਵਿਕ ਰਿਹਾ। ਇਹ ਕੀ ਹੋ ਰਿਹਾ? ਮੈਂ 10 ਦਿਨ ਜੇਲ੍ਹ ਕੱਟ ਕੇ ਆਇਆ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਇਹ ਕਰਦੇ ਕੀ ਆ। ਇਹ ਜਿਹੜਾ ਸਾਡੇ 84 ਦੇ ਟਾਈਮ ਆਇਆ ਸੀ ਨਾ, ਵੀ ਇੱਕ ਥਾਣੇਦਾਰ ਨੂੰ ਕਹਿਤਾ ਵੀ ਇਨਕਾਊਂਟਰ ਕਰਕੇ ਆ, ਭਾਵੇਂ ਕੋਲੋਂ ਅਸਲਾ ਪਾ ਦੇ ਕਿਸੇ ਨੌਜਵਾਨ ਤੇ ਵੀ ਮੈਂ ਖਾੜਕੂ ਮਾਰਤਾ, ਵੀ ਇਨਕਾਊਂਟਰ ਕਰਕੇ ਆ, ਤੈਨੂੰ ਇੰਨਾ ਇਨਾਮ ਦੇਣਾ। ਹੁਣ ਉਹ ਕੰਮ ਇੱਥੋਂ ਦੇ ਥਾਣੇਦਾਰਾਂ ਨਾਲ ਕੀਤਾ। 18 ਕੇ 20 ਹਜ਼ਾਰ ਰੁਪਈਆ ਉਹਦੇ ਅਕਾਊਂਟ ਦੇ ਵਿੱਚ ਪਾਉਂਦੇ ਆ ਜਿਹੜਾ ਪਰਚਾ ਦਿੰਦਾ। ਮੁੰਡੇ ਮਿਲੇ ਸਾਨੂੰ ਜੇਲ੍ਹ ਦੇ ਅੰਦਰ, ਉਹ ਇਹ ਗੱਲ ਕਹਿ ਰਿਹਾ ਵੀ ਇਹਨੂੰ ਪੁੱਛਿਆ, ਕਾਕਾ ਕਾਹਦਾ ਪਰਚਾ ਤੇਰੇ ਤੇ? ਕਹਿੰਦਾ ਜੀ ਦੱਸਦਿਆਂ ਨੂੰ ਸ਼ਰਮ ਆਉਂਦੀ ਆ, ਜ਼ਿੰਦਗੀ 'ਚ ਕਦੀ ਗੋਲੀ ਨਹੀਂ ਖਾਧੀ, ਕਦੀ ਚਿੱਟਾ ਨਹੀਂ ਖਾਧਾ, ਮੇਰੇ ਤੇ ਗੋਲੀਆਂ ਪਾਈਆਂ ਤੁਸੀਂ। ਮੈਨੂੰ ਐ ਤੁਰੇ ਜਾਂਦੇ ਨੂੰ ਫੜ ਕੇ ਲਿਜਾ ਕੇ ਗੋਲੀਆਂ ਪਾਤੀਆਂ।
ਮਤਲਬ
ਜੇਲ੍ਹਾਂ ਭਰੀਆਂ ਪਈਆਂ ਨੇ। ਨੌਜਵਾਨ ਜਿਹੜਾ ਇਹਨਾਂ ਨੂੰ 14 ਤੋਂ 18 ਸਾਲ 'ਚ ਦਿਖਦਾ, ਉਹਨੂੰ ਫੜਦੇ ਆ, ਚੱਕ ਕੇ ਉੱਤੇ ਗੋਲੀਆਂ ਪਾ ਕੇ ਅੰਦਰ। ਅੰਦਰ ਜੇਲ੍ਹਾਂ ਜਿਹੜੀਆਂ ਨੇ ਉਹ ਨਸ਼ੇ ਦੇ ਅੱਡੇ ਬਣ ਗਈਆਂ ਨੇ। ਜਿਹੜਾ ਮਰਜ਼ੀ ਨਸ਼ਾ ਲੈ ਲਓ, 2500 ਦੀ ਜਰਦੇ ਦੀ ਪੁੜੀ, ਆਹ ਜਿਹੜਾ ਚਿੱਟਾ ਵਾ, ਜਿੰਨਾ ਮਰਜ਼ੀ ਲੈ ਲਓ ਜੇਲ੍ਹਾਂ ਦੇ ਵਿੱਚੋਂ, ਹਰ ਚੀਜ਼ ਤੁਹਾਨੂੰ ਜੇਲ੍ਹ ਦੇ ਵਿੱਚੋਂ ਮਿਲ ਰਹੀ ਆ। ਔਰ ਉੱਥੇ ਜਾ ਕੇ ਫਿਰ ਮੁੰਡੇ ਸ਼ੁਰੂ ਹੁੰਦੇ ਨੇ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਪੁਲਿਸ ਨੂੰ ਫਿਰ ਕਮਿਸ਼ਨ ਮਿਲਦੀ ਹੈ ਜਿਹੜਾ ਪਰਚਾ ਪਾਉਣ ਦੀ
ਹਾਂ, ਮਿਲਦੀ ਹੈ ਜੀ, ਕਮਿਸ਼ਨ ਮਿਲਦੀ ਪੁਲਿਸ। ਪੁਲਿਸ ਨਹੀਂ ਤੇ ਕਿਸੇ ਨੂੰ ਕੀ ਲੋੜ ਆ ਕਿਸੇ ਦਾ ਜਵਾਕ ਬਰਬਾਦ ਕਰਨ ਜਦੋਂ ਜੇ ਸਾਨੂੰ ਕੁਝ ਮਿਲਦਾ ਤਾਂ ਹੀ ਕਰ ਰਹੇ ਹਾਂ।
ਹੂੰ। ਜੇਲ੍ਹਾਂ 'ਚ ਤਾਂ ਜਿੰਨੇ ਚਾਹੀਦੀ ਹੈ ਸੰਖਿਆ, ਉਸ ਤੋਂ ਵੱਧ ਬੰਦੇ ਜੇਲ੍ਹਾਂ 'ਚ ਨੇ ਜੀ।
ਮੈਂ ਕਹਿੰਦਾ ਜੀ, ਪਟਿਆਲੇ ਜੇਲ੍ਹ 'ਚ ਅਸੀਂ 10 ਦਿਨ ਰਹਿ ਕੇ ਆਏ ਆ, ਉੱਥੇ 3000 ਬੰਦਾ, ਕਪੈਸਿਟੀ ਸਾਰੀ 1200-1400 ਦੀ। 3000 ਦੀ ਕਪੈਸਿਟੀ ਆ ਲੁਧਿਆਣਾ ਜੇਲ੍ਹ ਦੀ, 9000 ਬੰਦਾ ਧੱਕਿਆ ਹੋਇਆ। ਬੁਰੀ ਹਾਲਤ ਹੋਈ ਪਈ ਆ। ਸਰਕਾਰ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜੇ, ਨਹੀਂ ਤੇ ਲੋਕਾਂ ਨੇ ਵੈਸੇ ਭਗਵੰਤ ਮਾਨ ਨੂੰ ਤੇ ਵੈਸੇ ਪਿੰਡਾਂ 'ਚ ਨਹੀਂ ਵੜਨ ਦੇਣਾ ਕਿਸੇ ਨੇ। ਵੜਨ ਹੁਣ ਵੀ ਨਹੀਂ ਦਿੰਦੇ, ਵੜਨ ਗਾਂਹ ਵੀ ਨਹੀਂ ਦੇਣਾ। ਇਹਨਾਂ ਤੇ ਇੰਨੇ ਕੁ ਗਬਨ ਹੋਣੇ ਆ, ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਥੋੜੇ ਦਿਨਾਂ 'ਚ ਇੱਕ ਵੱਡੇ 200-250 ਕਰੋੜ ਦੇ ਗਬਨ ਦਾ ਪਰਦਾ ਫਾਸ਼ ਅਸੀਂ ਕਰਾਂਗੇ ਔਰ ਇਹਨਾਂ ਦੇ ਮੰਤਰੀਆਂ ਦਾ ਕਰਾਂਗੇ ਔਰ ਪ੍ਰੈਸ ਦੇ ਸਾਹਮਣੇ ਬੈਠ ਕੇ ਕਰਾਂਗੇ। ਫਿਰ ਭਗਵੰਤ ਮਾਨ ਨੂੰ ਪੁੱਛਾਂਗੇ ਵੀ ਆਹ ਤੇਰੀ ਇਮਾਨਦਾਰੀ ਆ? ਤੂੰ ਇੱਕ ਆਪਣਾ ਲੀਡਰ ਫੜ ਕੇ ਹੁਣ ਤੂੰ ਇਮਾਨਦਾਰੀ ਸ਼ੋਅ ਕਰੇਗਾ, ਕਿਉਂਕਿ ਉਹ ਤੈਨੂੰ ਪੈਸੇ ਨਹੀਂ ਸੀ ਦਿੰਦਾ, ਉਹ ਰਾਘਵ ਚੱਢੇ ਨੂੰ ਪੈਸੇ ਨਹੀਂ ਦਿੰਦਾ, ਉਹ ਕੇਜਰੀਵਾਲ ਨੂੰ ਪੈਸੇ ਨਹੀਂ ਦਿੰਦਾ, ਇਕੱਠੇ ਉਹ ਵੀ ਬੜੇ ਕਰ ਰਿਹਾ ਸੀ।
ਮਤਲਬ ਆਪ ਹੀ ਰੱਖ ਲੈਂਦਾ ਸੀ।
ਆਪ ਹੀ ਰੱਖ ਲੈਂਦਾ ਸੀ। ਉਹਨੂੰ ਹੁਣ ਫੜ ਲਿਆ, ਹੁਣ ਨਾਲੇ ਤੇ ਇਹ ਢੰਡੋਰਾ ਪਿੱਟਣਗੇ, ਦੇਖੋ ਕਿੱਡੇ ਇਮਾਨਦਾਰ ਆ। ਇਮਾਨਦਾਰ ਨਹੀਂ ਹੈਗੇ ਤੁਸੀਂ ਤੇ ਪੰਜਾਬ ਨੂੰ ਲੁੱਟ ਕੇ ਖਾ ਗਏ। ਇੰਨਾ ਤੇ ਬਰਬਾਦ 75 ਸਾਲਾਂ 'ਚ ਦੂਜਿਆਂ ਨੇ ਕੀਤਾ ਜਿੰਨਾ ਤੁਸੀਂ ਆ 4-5 ਸਾਲਾਂ 'ਚ ਕਰਤਾ। ਕੰਨਾਂ ਨੂੰ ਹੱਥ ਲਵਾਤੇ, ਪੁਰਾਣੇ ਯਾਦ ਕਰਾਤੇ ਲੋਕਾਂ ਨੂੰ।
ਹੁਣ ਲਾਸਟ ਸਵਾਲ ਪੁੱਛਣਾ ਤੁਹਾਡੇ ਕੋਲ ਗਿੱਲ ਸਾਹਿਬ, ਵੀ ਹੁਣ ਜੇ ਆ ਇੰਪਲੀਮੈਂਟ ਹੁੰਦੀਆਂ ਚੀਜ਼ਾਂ ਜਿਹੜੀਆਂ ਪਿੰਡਾਂ ਨੂੰ ਤੁਸੀਂ ਸ਼ਹਿਰਾਂ ਦੇ ਨਾਲ ਜੋੜਨ ਦੀ ਗੱਲ ਕਰਦੇ ਹੋ, ਡਿਵੈਲਪਮੈਂਟ ਦੀ ਗੱਲ ਕਰਦੇ ਹੋ, ਕੀ ਰੁਖ ਰਹੇਗਾ ਭਾਰਤੀ ਕਿਸਾਨ ਯੂਨੀਅਨ ਦਾ, ਤੁਹਾਡੇ ਵੱਲੋਂ ਕੀ ਰੁਖ ਰਹੇਗਾ?
ਅਸੀਂ ਦੇਖੋ ਜੀ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਪਣੀ ਟੀਮ ਤਿਆਰ ਕਰਕੇ ਕੱਲ ਸਾਡੀ ਮੀਟਿੰਗ ਗੁਰਦੁਆਰਾ ਸਿੰਘਾਂ ਸ਼ਹੀਦਾਂ ਫਿਲੌਰ ਦੇ ਨਾਲ ਆਲੋਵਾਲ ਬੇਟ ਦੇ ਵਿੱਚ ਸਾਡੀ ਪੂਰੀ ਜਥੇਬੰਦੀ ਦੀ ਮੀਟਿੰਗ ਸੀਗੀ ਤੇ ਅਸੀਂ ਉੱਥੇ ਫੈਸਲਾ ਕੀਤਾ ਵੀ ਅਸੀਂ ਆਉਣ ਵਾਲੇ 3-4 ਦਿਨਾਂ ਦੇ ਵਿੱਚ ਇੱਕ ਟੀਮ ਤਿਆਰ ਕਰਾਂਗੇ 10 ਤੋਂ 15 ਗੱਡੀਆਂ ਦੀ, ਔਰ ਉਹ ਪਿੰਡਾਂ ਦੇ ਵਿੱਚ ਜਿਹੜੇ ਪਿੰਡ ਆਏ ਨੇ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਸਪੀਕਰਾਂ 'ਚ ਬੋਲ ਕੇ ਲੋਕਾਂ ਨੂੰ ਇਕੱਠੇ ਕਰਾਂਗੇ। ਲੋਕਾਂ ਨੂੰ ਬੇਨਤੀ ਕਰਾਂਗੇ ਵੀ ਦੇਖੋ, ਤੁਹਾਡੇ ਨਾਲ ਉਹ ਹਾਲ ਹੋਣਾ। ਜਿੱਦਣ ਮੋਦੀ ਆਇਆ ਸੀ ਉਦੋਂ ਸਿਲੰਡਰ 300 350 ਦਾ ਸੀ, ਕਹਿੰਦਾ ਤੁਹਾਨੂੰ ਸਬਸਿਡੀ ਦਿਆਂਗੇ। ਸਬਸਿਡੀ ਤੁਹਾਨੂੰ ਦਿੱਤੀ ਮਹੀਨਾ 2 ਮਹੀਨੇ, ਆ ਸਿਲੰਡਰ 1100 ਦਾ ਕਰ ਲਿਆ। ਉਸ ਤੋਂ ਬਾਅਦ 'ਚ, ਉਸ ਤੋਂ ਪਹਿਲਾਂ ਇਹਨਾਂ ਨੇ ਆਹ ਲੈ ਕੇ ਆਂਦਾ ਜੀਓ ਦਾ ਸਿਮ, ਤੁਹਾਨੂੰ ਡਾਟਾ ਵੀ ਫ੍ਰੀ, ਤੁਹਾਨੂੰ WhatsApp ਵੀ ਫ੍ਰੀ, ਤੁਹਾਨੂੰ Facebook ਵੀ ਫ੍ਰੀ।
ਫ੍ਰੀ ਦਿੱਤਾ ਪਹਿਲਾਂ।
ਅੱਜ ਉਹੀ ਸਾਨੂੰ 500 ਦਾ ਪੈਂਦਾ। ਧੋਖੇ ਤੇ ਧੋਖਾ ਤੁਹਾਡੇ ਨਾਲ ਹੋ ਰਿਹਾ, ਤੁਹਾਨੂੰ ਮਿਲਣਾ ਮੁਲਣਾ ਕੱਖ ਨਹੀਂ। ਤੁਸੀਂ ਐਂਡ ਤੇ ਖੁਦਕੁਸ਼ੀਆਂ ਕਰਨ ਵਾਲੇ ਜੋਗੇ ਰਹਿ ਜਾਣਾ। ਜਿਹੜਾ ਅੱਜ ਤੁਸੀਂ ਜਵਾਕਾਂ ਨੂੰ ਰੋਟੀ ਦੇ ਰਹੇ ਜੋ, ਤੁਹਾਨੂੰ ਇਹਨਾਂ ਨੇ ਦੇਣਾ ਕੁਛ ਨਹੀਂ। ਇਹਨਾਂ ਤੋਂ ਬਚੋ ਜਿੰਨਾ ਬਚਿਆ ਜਾਂਦਾ। ਇਹਨਾਂ ਨੇ ਜਿੰਨਾ ਪੈਸਾ ਹਾਈਵੇ ਦਾ ਸੀ ਸੈਂਟਰ ਸਰਕਾਰ ਨੇ ਪਾਇਆ, ਉਹ ਇਹਨਾਂ ਨੇ ਆਪ ਖਾ ਲਿਆ, ਆਪਣੀ ਐਡ ਤੇ ਵਰਤ ਦਿੱਤਾ। ਅੱਜ ਧੱਕੇ ਨਾਲ ਕਿਸਾਨਾਂ ਦੇ ਕੋਲੋਂ ਇਹ ਕਬਜ਼ੇ ਦਵਾ ਰਹੇ ਨੇ, ਡਾਂਗ ਦੇ ਜ਼ੋਰ ਨਾਲ ਕਬਜ਼ੇ ਦਵਾ ਰਹੇ ਨੇ। ਇਹੀ ਹਾਲ ਕੱਲ ਨੂੰ ਹੋਣਾ। ਤੁਹਾਡੇ ਪੈਸੇ ਇਹਨਾਂ ਨੇ ਵਿਸ਼ਵ ਬੈਂਕ ਤੁਹਾਡਾ ਇਹ ਕਰਜ਼ਾ ਲੈ ਰਹੇ ਨੇ ਇਹਨੂੰ ਡਿਵੈਲਪਮੈਂਟ ਕਰਨ ਲਈ, ਉਹ ਵੀ ਖਾ ਜਾਣਾ ਤੇ ਤੁਹਾਡੀਆਂ ਜ਼ਮੀਨਾਂ ਦੇ ਪੈਸੇ ਵੀ ਖਾ ਜਾਣੇ ਆ। ਇਹਨਾਂ ਤੁਹਾਨੂੰ ਦੇਣਾ ਕੱਖ ਨਹੀਂ। ਜੇ ਬਚਿਆ ਜਾਂਦਾ ਤੇ ਬਚ ਲਓ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਜਿੱਥੇ ਲੋੜ ਆ ਕਿਸੇ ਨੂੰ, ਵੈਸੇ ਸਾਨੂੰ ਜਦੋਂ ਮਰਜ਼ੀ ਕੋਈ ਆਵਾਜ਼ ਮਾਰ ਲਿਆ ਆ ਜਾਣਾ, ਪਰ ਇਹ ਕੰਮ ਦੇ ਲਈ ਅਸੀਂ ਅੱਗੇ ਲੱਗ ਕੇ ਤੁਰਨ ਲਈ ਤਿਆਰ ਹਾਂ। ਅਸੀਂ ਪਿੰਡਾਂ 'ਚ ਜਾਵਾਂਗੇ, ਪਿੰਡਾਂ ਵਾਲਿਆਂ ਨੂੰ ਬੇਨਤੀ ਕਰਾਂਗੇ, ਧਰਨੇ ਲਾਵਾਂਗੇ। ਜਿੱਥੋਂ ਤੱਕ ਅਗਰ ਭਗਵੰਤ ਮਾਨ ਜੇਲ੍ਹਾਂ ਭਰਨ ਦੀ ਗੱਲ ਕਰੂ ਤਾਂ ਵੀ ਜਾਵਾਂਗੇ, ਗੋਲੀ ਮਾਰੂ ਤਾਂ ਵੀ ਖੜੇ ਆ, ਪਰ ਕਿਸੇ ਕੀਮਤ ਤੇ ਕਿਸੇ ਦੀ ਜ਼ਮੀਨ ਨਹੀਂ ਜਾਣ ਦਿਆਂਗੇ ਅਸੀਂ।
ਧੰਨਵਾਦ ਗਿੱਲ ਸਾਹਿਬ ਗੱਲ ਕਰਨ ਲਈ। ਸੋ ਇਹ ਸੀਗੇ ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਗਿੱਲ ਸਾਹਿਬ। ਸੋ ਇਹਨਾਂ ਨੇ ਕਿਹਾ ਵੀ ਅਸੀਂ ਆਪਣੇ ਹਿਸਾਬ ਨਾਲ ਜਿਹੜਾ ਹੈ ਰੁਖ ਅਖਤਿਆਰ ਕਰਾਂਗੇ, ਜੇ ਸਰਕਾਰ ਇਹ ਗੱਲਾਂ ਨਹੀਂ ਮੰਨੇਗੀ ਤਾਂ ਅਸੀਂ ਪਿੰਡ-ਪਿੰਡ ਜਾ ਕੇ ਸਰਕਾਰ ਦੀ ਭੰਡੀ ਕਰਾਂਗੇ ਔਰ ਲੋਕਾਂ ਨੂੰ ਅਗਾਹ ਕਰਾਂਗੇ ਵੀ ਸਰਕਾਰ ਤੁਹਾਡੇ ਹਿੱਤ ਲਈ ਕੰਮ ਨਹੀਂ ਕਰ ਰਹੀ, ਸਗੋਂ ਤੁਹਾਡੇ ਖਿਲਾਫ ਕੰਮ ਕਰ ਰਹੀ ਹੈ। ਸੋ ਆਉਣ ਵਾਲਾ ਹੁਣ ਸਮਾਂ ਦੱਸੇਗਾ ਵੀ ਕਿਸ ਢੰਗ ਨਾਲ ਉਸ ਪਿੰਡਾਂ ਦੀ ਉਸਾਰੀ ਹੁੰਦੀ ਹੈ ਜਾਂ ਪ੍ਰਸ਼ਾਸਨ ਦੇ ਖਿਲਾਫ ਇਦਾਂ ਦੇ ਜਿਹੜੇ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਜਾਂ ਹੋਰ ਵੀ ਕਈ ਮੈਂਬਰ ਸਾਹਿਬਾਨ ਨੇ, ਉਹ ਅੱਗੇ ਆ ਕੇ ਗੱਲ ਕਰਨਗੇ। ਸੋ ਇਦਾਂ ਦੀ ਅਪਡੇਟ ਲਈ ਜੁੜੇ ਰਹੋ city home news ਦੇ ਨਾਲ। ਧੰਨਵਾਦ।